ਲੈ ਟੋਕਰੀ ਭਜਾਈ ਫਿਰਦਾ।
ਲਾਜ।
ਆ ਲਾਲ ਜੀ ਲੈ ਜਾ ਸਰਜੀਤ। ਵਿਰਾਜ ਦੇ ਕੰਮ ਵੇਖ ਲਓ। ਇਹ ਭਾਂਡੇ ਰੱਖਣੇ ਪੁੱਤ ਇਹਦੇ ਚ।
ਚਲਾ ਵੈਸੇ ਆ ਲੈ ਜਾ।
ਆਹੋ, ਉਹ ਤਾਈ ਨੇ ਭਾਂਡੇ ਰੱਖਣੇ ਧੋ ਕੇ। ਹੂੰ।
ਆ ਬਣਾਉਣਾ ਸੀ ਆ।
ਹੈ, ਆਹ ਵੇਖ ਤਾਂ ਸਹੀ ਕਿੱਡਾ ਮੱਛਰ ਆ। ਵਿਰਾਜ ਖੇਡ ਚੰਗਾ ਲੱਗਾ। ਇੱਥੇ ਰੱਖ ਲਾ ਪੁੱਤ ਲਿਆ ਕੇ ਸਾਰੇ।
ਇਹ ਹਾਂ, ਉਹ ਇਹ ਵੱਖਰੇ, ਉਹ ਵੱਖਰੇ।
ਮਨਪ੍ਰੀਤ ਤਿਆਰ ਹੋ ਗਿਆ? ਨਾਨਕਿਆਂ ਦੀ ਭਾਜੀ ਚੱਲੀ ਆ।
ਇਹ ਭਾਬੀ ਕਿਹਨਾਂ ਦੇ ਘਰੇ ਦੇਖਣੀ?
ਇਹ ਮਨਪ੍ਰੀਤ ਦੇ ਉਧਰ ਸਹੁਰਿਆਂ ਦੇ ਘਰੇ ਹੀ ਫੜਾ ਦਿਓ ਇੱਕ ਥਾਂ।
ਸ਼ਿੰਗਾਰਾ ਸੌਂਗੇ।
ਹਾਂ ਹਾਂ, ਉਧਰ।
ਠੀਕ ਹੈ।
ਨਹੀਂ, ਉਹ ਇੱਕ ਥਾਂ ਫੜਾ ਦਿਓ ਉਹਨਾਂ ਦੇ, ਕਿਉਂਕਿ ਵਿਰਾਜ ਦੀ ਵੀ ਆ ਨਾ, ਉਹ ਆਪੇ ਫੜਾ ਦੇਣਗੇ ਉਧਰ।
ਆਪੇ ਮੁੜ ਕੇ ਕਰ ਦੇ ਦੇਣਗੇ, ਆਪੇ ਉਧਰ ਦੇ ਦੇਣਗੇ।
ਉਹਨਾਂ ਨੇ ਰਲ ਕੇ ਸਾਰੀ ਵੰਡਣੀ ਆ।
ਦੂਜਿਆਂ ਨੇ ਦੱਸ ਦੇਣਾ, ਉਹ ਕਹਿਣ ਸਾਨੂੰ।
ਵਿਰਾਜ ਦੇ ਨਾਨਕੀ ਚੱਲੀ ਭਾਜੀ ਵਿਰਾਜ ਦੀ ਤੇ ਵਿਆਹ ਵਾਲੇ ਮੁੰਡੇ ਦੀ ਚੱਲੇ ਭਾਜੀ ਦੇਣ। ਪਚਾਈ ਜਾਊ ਵੀ ਵਧੀਆ ਸਗੋਂ ਟਾਈਮ ਨਾਲ ਨਾ। ਆਂਦੇ ਸੀ ਵੀ ਕਿੱਧਰ ਕਿੱਧਰ ਫੜਾਉਣੀ, ਮੈਂ ਕਿਹਾ ਇੱਕ ਥਾਂ ਫੜਾ ਦਿਓ ਵੀ ਉਧਰ ਭਾਜੀ ਕੇ ਸ਼ਿੰਗਾਰਾ ਸਿਉਂ ਕੇ ਉਹ ਉੱਥੇ ਮੁੜ ਕੇ ਹਾਂ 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 ਹਾਂ।
ਇੱਕੇ ਥਾਂ ਫੜਾ ਦਿਓ। ਹਾਂ, ਆਹੋ, ਆਪੇ ਉਹ ਕਰ ਲੈਣਗੇ।
ਪਾਪਾ ਚੱਲਿਆ ਵਿਰਾਜ ਦੇ ਨਾਨਕੀ। ਵਿਰਾਜ ਨੇ ਵੀ ਜਾਣਾ ਕਿ ਨਹੀਂ? ਹੈ, ਵਿਰਾਜ ਨੇ ਜਾਣਾ ਨਾਨਕੀ ਜਾਣਾ ਉਹਦੇ? ਜਾ ਦਾਦੇ ਕੋਲੇ, ਦਾਦੇ ਕੋਲੇ ਜਾ ਵੜੋ, ਜਾਓ
ਚੱਲੀਏ ਚੱਲੀਏ ਬਾਹਰ।
ਦਾਦੇ ਕੋਲੇ ਜਾ ਵੜੋ,
ਜਾਣਾ ਕਿ ਨਹੀਂ?
ਜਾਓ। ਹੋ ਹੂੰ
ਨਹੀਂ ਜਾਣਾ ਅਜੇ ਬਾਹਰ, ਨਹੀਂ ਜਾਣਾ ਅਜੇ, ਇੱਥੇ ਹੀ ਰਹਿਣਾ ਅਜੇ, ਨਹੀਂ ਬਾਹਰ ਜਾਣਾ।
ਹਾਂ। ਬੀਬੀਆਂ ਸਾਡੀਆਂ ਲੱਗ ਗਈਆਂ ਭਾਈ ਸਾਡੇ ਬੇਟੇ ਦੇ ਵਿਆਹ ਦੇ ਗੀਤ ਗਾਉਣ। ਅੱਜ ਹੋ ਗਈ ਇੱਕੀ ਤਰੀਕ। ਤੂੰ ਵੀ ਬੈਠ ਉੱਥੇ। ਆ ਉੱਥੇ ਚੱਲ।
ਨਾਲ ਲੱਗ ਗਿਆ ਸੁੱਖਾਂ।
ਬੇਟੀ ਗਾਉਂਦੀ ਆ ਨਾਲ? ਫਿਰ ਤੂੰ ਐਨ ਮੂੰਹ ਕਰ ਲੈ, ਨਹੀਂ ਗਾਉਂਦੀ।
ਮਾਤਾ ਸ਼ਗਨ ਦੇ ਸ਼ਗਨ ਕੇ ਦਮਾਂ ਵਾਲੀ ਬੋਲੀ ਤੇਰਾ ਬਾਪ ਭਰੇ ਘੋੜੀਆਂ ਦੀ ਜੋੜੀ ਤੇਰੇ
ਤੇਰਾ ਬਾਪ
ਦਮਾਂ ਵਾਲੀ ਬੋਲੀ ਤੇਰਾ ਬਾਪ ਪੜੇ ਵੇ ਵੀਰਾ, ਪਾਈਆਂ ਦੀ ਜੋੜੀ ਤੇਰੇ ਨਾਲ ਖੜੇ।
ਵਾਲੀ ਬੋਲੀ ਤੇਰਾ ਬਾਪ ਪਰੇ, ਪਾਣੀ ਵਾਰ ਪੀਵੇ
ਜੋੜਾ ਚੁਗਾ ਦੇ ਚੱਲ ਨਿੱਕੀ ਨਿੱਕੀ ਗੱਲ ਤੇ ਚੇਤੇ ਕਰੇ।
ਵੀਰਾ, ਪਲਕਾਂ ਦਾ ਜੋੜਾ ਚੁਬਾਰੇ।
ਠੀਕ ਆ।
ਤੇਰੀ ਵਹੁਟੀ ਕਰੇ।
ਛੱਬੀ ਨੂੰ ਆ। ਸਤਾਈ ਨੂੰ ਆਵੇ, ਦੋ ਮਿੰਟ ਰੁਕ, ਇੱਥੇ ਹੁਣੇ ਆਈ।
ਵੇ ਕੁੜੀਆਂ ਲੈ ਤੂੰ ਦੋ ਚਾਰ ਵੀਰਾ, ਬਾਬਲ ਨੂੰ ਕਹਿ ਦੇ ਵੇ।
ਆ ਉੱਥੇ ਲੱਗਾ ਸ਼ਹੀਦਾਂ ਸਾਹਿਬ ਸਤਾਈ ਤੇ ਉੱਥੇ ਪੱਚੀ।
ਵੇ ਕੁੜੀਆਂ ਲੈ ਦੂਗਾ ਚਾਰ।
ਅੱਛਾ, ਦਿਨ ਸੋਮਵਾਰ। ਤੁਸੀਂ ਜਦੋਂ ਗਾਉਂਦੀਆਂ ਹੁੰਦੀਆਂ ਥੋੜਾ ਮੂੰਹ ਨੀਵੇਂ ਨੀਵੇਂ ਕਰ ਲਿਆ ਕਰੋ।
ਵੇ ਕੁੜੀਆਂ ਲੈ ਦੂਗਾ ਚਾਰ ਵੀਰਾ, ਬਾਬਲ ਨੂੰ ਕਹਿ ਦੇ ਵੇ। ਵੇ ਕੁੜੀਆਂ ਲੈ ਦੂਗਾ ਚਾਰ, ਚਾਚੇ ਨੂੰ ਕਹਿ ਦੇ ਵੇ। ਵੇ ਕੁੜੀਆਂ ਲੈ ਦੂਗਾ।
ਉਹ ਜੂੜੇ ਵਾਲੀਆਂ ਨਾ ਪਾ ਕੇ ਗੋਲ ਆ।
ਵੇ ਕੁੜੀਆਂ ਲੈ ਦੂਗਾ ਚਾਰ ਵੀਰਾ, ਤਾਏ ਨੂੰ ਕਹਿ ਦੇ ਵੇ।
ਗੋਲ ਗੋਲ।
ਵੇ ਲੈ ਦੂਗਾ ਚਾਰ।
ਸੀਵੇ ਜ਼ਾਲਮਾ
ਗੜ ਤੂੰ ਗੜਵਾ ਮੈਂ ਡੋਰ ਸੀਵੇ ਜ਼ਾਲਮਾ, ਤੂੰ ਗੜਵਾ ਮੈਂ ਡੋਰ ਸੀਵੇ ਜ਼ਾਲਮਾ,
ਜਵਾਨੀ ਗੋਰ ਸੀਵੇ ਜ਼ਾਲਮਾ, ਵੱਜੇ ਅੱਡੜੀ ਤੇ ਉੱਡਦੇ
ਮੋਰ ਸੀਵੇ ਜ਼ਾਲਮਾ, ਚਿੱਟਿਆਂ ਦੰਦਾਂ ਦੀ ਲਸ਼ਕੋਰ ਸੀਵੇ ਜ਼ਾਲਮਾ, ਚਿੱਟਿਆਂ ਦੰਦਾਂ ਦੀ ਲਸ਼ਕੋਰ ਸੀਵੇ ਜ਼ਾਲਮਾ, ਕੋਰ ਸੀਵੇ ਜ਼ਾਲਮਾ। ਅੱਖੀਆਂ ਦੀ ਨੱਚਣੀ ਨੱਚਿਆ ਕਰੋ, ਨੱਚਿਆ।
ਖੜ ਕੇ ਨਹੀਂ ਉੱਥੇ ਕੱਲੀ ਤੇ ਬਾਟੀ ਨਹੀਂ। ਰੋਕ ਦੇ। ਤਾਈਆਂ ਨੇ ਰੌਣਕ ਲਾਈ ਵੇ, ਅਸੀਂ ਟਾਈ ਵੇ ਟੋਟਰੂ ਤਾਈਆਂ। ਲੱਗ ਜਾ ਗੁਰਜੀਤ, ਗੁਰਜੀਤ। ਚੱਲੇ ਹੁਣ ਆਪਣੇ ਭੈਣ ਭਰਾ। ਹਨੇਰਾ ਹੋ ਗਿਆ ਕਾਫੀ, ਦਸ ਵੱਜ ਗਏ ਹੁਣੇ ਮੈਨੂੰ ਲੱਗਦਾ ਹਨਾ, ਦਸ ਵੱਜ ਗਏ ਹੋਣੇ। ਕਿਵੇਂ ਪੈਟਰੋਲ ਦੀ ਸਮੈਲ ਆਉਂਦੀ ਹੈ ਨਾ।
ਹੂੰ, ਪੈਟਰੋਲ ਵਾਲਾ।
ਅੱਛਾ ਮੈਨੂੰ ਤੇ ਆਪਾਂ ਹੁਣ ਨੱਚ ਕੇ ਚਲੋ। ਓਏ ਹੋਏ, ਆਹੋ ਸਾਡੀ ਗਈਆਂ।
ਬੋਲੀ ਤਾਂ ਬਾਈ ਨਹੀਂ ਕਹਿਣਾ ਹੀ। ਬੋਲੀ ਤਾਂ ਬਾਈ ਨਹੀਂ, ਕੁੱਕੂ ਪਹਿਲਾਂ ਕਰ।
ਨੇੜੇ
ਮੇਰਾ ਜੇਠ ਪੂਣੀਆਂ ਕੱਤੇ,
ਦੇਰ ਸੀਗੀ। ਨੇੜੇ ਨੂੰ ਹੋ ਜਾ ਸਰਬਜੀਤ। ਚਲੋ ਹੁਣ ਤੇ ਰੋਟੀਆਂ ਹੀ ਪਕਾਈ ਜਾਂਦੇ। ਨੇੜੇ ਹੋ ਜਾ।
ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਕਰਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਤੇਰੀ ਤਾਰ ਨੀ ਸੋਨੇ ਦੀਆਂ ਅੱਖੀਆਂ
ਲੈ ਉੱਪਰ ਉੱਪਰ ਵੀਡੀਓ, ਜਦੋਂ ਵੀਡੀਓ ਬਣਾਉਣ ਲੱਗੇ ਤੇ ਉੱਪਰ ਨਿਕਲ ਜਾਂਦੀ।
ਮੇਰਾ ਪੋਣਾ ਜਿਹਾ ਪਾਪੋ ਮੇਰੀ ਮੈਂ ਦੱਸੂਗੀ ਜਾ ਕੇ ਉਹਨਾਂ ਨੂੰ, ਪਹਿਲਾਂ ਹੀ ਐਵੇਂ ਆਂਦੀ ਸੀ। ਮੈਂ ਦੱਸੂਗੀ।
ਲੱਗੇ ਵੀਰ ਤੋਂ ਪਿਆਰੀ ਨੀ ਜਗਦੀ ਭਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜਗਦੀ ਭਾਬੋ, ਲੱਗੇ ਵੀਰ ਤੋਂ ਪਿਆਰੀ। ਨੇੜੇ ਨੇੜੇ ਆ ਜਾਓ। ਨਹੀਂ। ਨੇੜੇ ਨੇੜੇ।
ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ।
ਵਧਾਈ ਜਾਣੇ ਉਹ ਵੀ ਦੂਰ।